ਅੰਮ੍ਰਿਤਸਰ ਵਾਲਮੀਕੀ ਆਸ਼ਰਮ ਵਿਖੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਪ੍ਰਗਟ ਦਿਵਸ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ ਅਤੇ ਰਾਤ ਬਾਰਾਂ ਵਜੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਕੇਕ ਕੱਟ ਕੇ ਪ੍ਰਗਟ ਦਿਵਸ ਮਨਾਇਆ। ਇਸ ਮੌਕੇ ਆਈਆਂ ਹੋਈਆਂ ਸੰਗਤਾਂ ਨੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸੰਤ ਮਲਕੀਤ ਨਾਥ ਜੀ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਓਮ ਪ੍ਰਕਾਸ਼ ਗੱਬਲ ਕਰਨ ਹਾਜ਼ਰ ਸਨ।
ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਜੋ ਸ਼ੁਭ ਦਿਹਾੜਾ ਹਰ ਸਾਲ ਦੀ ਤਰ੍ਹਾਂ ਉਹਨਾਂ ਦਾ ਪ੍ਰਗਟ ਦਿਵਸ ਜਿਹੜਾ ਮਨਾਇਆ ਜਾਂਦਾ ਵਾ, ਐਤਕਾਂ ਦੀ ਸਾਲ ਵੀ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ ਵਾ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਅੱਜ ਜਨਮ ਉਤਸਵ ਹੈ, ਜਿਨ੍ਹਾਂ ਦਾ ਜਨਮ ਉਤਸਵ ਮਾਨਾ ਵਾਲੇ ਵਿਖੇ ਹੋਇਆ ਸੀ ਤੇ ਅੱਜ ਤੀਰਥ ਤੇ ਰੌਣਕਾਂ, ਲੋਕੀ ਲੱਖ ਲੱਖ ਵਧਾਈਆਂ, ਖੁਸ਼ੀਆਂ ਭਰੇ ਚਿਹਰੇ ਸਾਰਿਆਂ ਦੇ ਹਨ, ਕਿਉਂਕਿ ਜੇ ਅੱਜ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਿਆ ਤੇ ਸਤਿਗੁਰੂ ਗਿਆਨਨਾਥ ਜੀ ਅਪਾਰ ਕਿਰਪਾ ਦੇ ਨਾਲ।
ਪੰਜਾਬ।